ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਅੱਜ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ ਉਹਨਾਂ ਦੀ, ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਜਾਣਾ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ। ਸੁਖਬੀਰ ਸਿੰਘ ਬਾਦਲ ਦੁਆਰਾ ਕਈ ਵਾਰ ਇਹ ਕਿਹਾ ਗਿਆ, ਕਹਿੰਦੇ ਜੀ ਉਹ ਸ਼ਰਾਬ ਪੀਂਦਾ, ਪਤਾ ਨਹੀਂ ਕੀ ਕੁਝ ਖਾਂਦਾ, ਕਦੇ ਡਿੱਗ ਜਾਂਦਾ, ਕਦੇ ਕੁਝ ਬੋਲ ਜਾਂਦਾ, ਕਦੇ ਕਿਸੇ ਦੇ ਗਲ ਪੈ ਜਾਂਦਾ। ਅਕਸਰ ਅਕਾਲੀ ਦਲ ਦੁਆਰਾ ਇਹ ਗੱਲ ਕਹੀ ਜਾਂਦੀ ਸੀ। ਤਾਂ ਹੁਣ ਪੰਜਾਬ ਦੇ ਲੋਕ ਕੀ ਕਹਿਣਗੇ ਜਦੋਂ ਮੈਂ ਇਹ ਵੀਡੀਓ ਤੁਹਾਨੂੰ ਸੁਣਾਉਂਗਾ, ਕਿਉਂਕਿ ਵਿੱਚ ਤਾਂ ਲੋਕ ਕਹਿ ਵੀ ਰਹੇ ਨੇ, ਕਹਿੰਦੇ ਜੀ ਮਾਲ ਖਾਣ ਦਾ, ਜਿਹੜਾ ਕਿ ਅਸਲੀ ਮਾਲ ਖਾਣ ਦਾ ਅਸਰ ਆ ਤੁਹਾਡੇ ਸਾਹਮਣੇ ਹੈ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਧਰਮ ਪਤਨੀ ਤੇ ਕਈ ਵਾਰ ਇਹ ਇਲਜ਼ਾਮ ਪੰਜਾਬ ਦੇ ਲੋਕ ਵੀ ਲਾ ਚੁੱਕੇ ਨੇ ਕਿ ਉਹ ਫੀਮ ਖਾਂਦੇ ਨੇ। ਬਹੁਤ ਸਾਰੀਆਂ ਸੰਗਤਾਂ ਨੇ ਇਹ ਆਰੋਪ ਲਾਏ ਨੇ, ਪਰ ਅੱਜ ਜਿਹੜੀ ਵੀਡੀਓ ਹੈ ਉਹਨੂੰ ਸੁਖਬੀਰ ਸਿੰਘ ਬਾਦਲ ਵੀ ਨਹੀਂ ਨਕਾਰ ਸਕਦੇ ਔਰ ਨਾ ਹੀ ਅਕਾਲੀ ਦਲ ਦਾ ਕੋਈ ਹੋਰ ਨੇਤਾ ਨਕਾਰ ਸਕਦਾ, ਕਿਉਂਕਿ ਵੀਡੀਓ ਬਣ ਚੁੱਕੀ ਹੈ, ਵਾਇਰਲ ਵੀ ਹੋ ਚੁੱਕੀ ਹੈ, ਪਰ ਤੁਹਾਡੇ ਸਾਹਮਣੇ ਧਰਨੀ ਹਲੇ ਬਾਕੀ ਹੈ। ਪੰਜਾਬ ਦੇ ਅੰਦਰ ਇੱਕ ਪਾਸੇ ਧਰਮ ਦੇ ਨਾਮ ਤੇ, ਪੰਥ ਦੇ ਨਾਮ ਤੇ ਵੋਟ ਮੰਗੀ ਜਾਂਦੀ ਹੈ ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਕਾਰਨਾਮਾ ਉਹ ਸਟੇਜ ਦੇ ਉੱਤੋਂ ਕਿਵੇਂ ਝਲਕ ਗਿਆ ਔਰ ਕਿਵੇਂ ਲੋਕਾਂ ਦੇ ਸਾਹਮਣੇ ਅੱਜ ਜੱਗ ਜ਼ਾਹਿਰ ਹੋ ਜਾਣੀ ਹੈ ਖਬਰ, ਕਿਉਂਕਿ ਪੰਜਾਬ ਦੇ ਲੋਕਾਂ ਨੇ ਕਈ ਵਾਰ ਕਿਹਾ, ਕਹਿੰਦੇ ਜੀ ਸੁਖਬੀਰ ਬਾਦਲ ਚਾਹੇ ਧਰਮ ਪਤਨੀ ਉਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹ ਭਾਸ਼ਣ ਜਦੋਂ ਦਿੰਦੇ ਆ ਨਾ, ਉਦੋਂ ਕਹਿੰਦੇ ਨਸ਼ੇ ਕਰਕੇ ਫੇਰ ਭਾਸ਼ਣ ਦਿੰਦੇ ਨੇ। ਪਰ ਅੱਜ ਇਹ ਸਾਬਤ ਹੋ ਗਿਆ ਤਾਂ ਲੋਕ ਕਹਿੰਦੇ ਜੀ ਮਾਲ ਅਸਲੀ ਖਾਧਾ ਸੀ, ਉਸ ਮਾਲ ਦਾ ਅਸਰ ਸੁਖਬੀਰ ਸਿੰਘ ਬਾਦਲ ਤੇ ਹੋ ਚੁੱਕਿਆ। ਤਾਂ ਹੁਣ ਕੀ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ, ਸੁਣੋ ਜਰਾ ਧਿਆਨ ਦੇ ਨਾਲ। ਵਿਚਾਰੇ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਦੇ ਵਿੱਚ ਵੀ ਫਸਣਗੇ, ਕਿਉਂਕਿ ਪਹਿਲਾਂ ਉਹਨਾਂ ਨੇ ਕਈ ਵਾਰ ਮੁੱਖ ਮੰਤਰੀ ਤੇ ਆਰੋਪ ਲਾਏ ਸੀ ਔਰ ਹੁਣ ਕੀ ਕਹਿਣਗੇ ਪੰਜਾਬ ਦੇ ਲੋਕਾਂ ਨੂੰ, ਇਹ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਅਕਾਲੀ ਦਲ ਬਾਰ-ਬਾਰ ਘੇਰਨ ਦੀ ਕੋਸ਼ਿਸ਼ ਕਰਦਾ ਸੀ ਔਰ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਮੈਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਆ ਜਿਹਦੇ ਵਿੱਚ ਲੋਕਾਂ ਨੇ ਮਜ਼ਾਕੀਆ ਵੀਡੀਓ ਦੇ ਨਾਲ ਅਟੈਚਮੈਂਟ ਕਰਕੇ ਇਹਨਾਂ ਦਾ ਯਾਨੀ ਇੱਕ ਐਂਟਰਟੇਨਮੈਂਟ ਬਣਾ ਦਿੱਤਾ। ਤਾਂ ਕਿਵੇਂ ਬਣਾ ਦਿੱਤਾ, ਸੁਣੋ ਜਰਾ ਸੁਖਬੀਰ ਬਾਦਲ ਕੀ ਕਹਿੰਦੇ ਨੇ, ਗੌਰ ਨਾਲ ਸੁਣਿਓ। ਮੈਂ ਦੋ ਵਾਰ ਤੁਹਾਨੂੰ ਇਹ ਰਿਪੀਟ ਕਰਕੇ ਸੁਣਾਉਂਗਾ, ਉਸ ਤੋਂ ਬਾਅਦ ਤੁਹਾਨੂੰ ਆਪਣੀ ਜ਼ਬਾਨੀ ਦੱਸੂਗਾ ਵੀ। ਸੁਣੋ।
ਸਾਰੀਆਂ ਸ਼ਤਾਬਦੀਆਂ ਬੜੇ ਧੂਮ-ਧਾਮ ਨਾਲ ਮਨਾਉਂਦੇ ਸੀ, ਦੁਨੀਆ ਦੇ ਕੋਨੇ-ਕੋਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ, ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ।
क्या क्या बोला तूने?
ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ।
यही नहीं, अभी और सुनिए।
ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਤਲਵੰਡੀ ਸਾਹਿਬ, ਤਲਵੰਡੀ ਸਾਹਿਬ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ, ਕਹਿੰਦਾ ਸਾਡੇ ਵੱਡੇ ਬਾਦਲ ਨੇ ਇਹ ਕਿਹਾ ਕਿ ਸਾਰੇ ਜਿੰਨੇ ਵੀ ਸ਼ਹਿਰ ਨੇ ਧਾਰਮਿਕ, ਉਹਨਾਂ ਸਾਰਿਆਂ ਦੇ ਅੱਗੇ ਸ਼੍ਰੀ ਸਾਹਿਬ ਲਾਓ। ਕੀ ਕਹਿ ਰਿਹਾ ਸੀ? ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਮੁਕਤਸਰ ਸਾਹਿਬ। ਤੇ ਜਦੋਂ ਤਲਵੰਡੀ ਦਾ ਨਾਮ ਲਿਆ ਨਾ, ਉੱਥੇ ਵੀ ਅਟਕ ਗਿਆ। ਤੇ ਇੱਕ ਪਹਿਲਾਂ ਕੀ ਕਹਿ ਰਿਹਾ ਸੀ? ਸਾਰੇ ਜਨਰਲ, ਜਰਨੈਲ ਹੁੰਦੇ ਆ ਜਾਂ ਜਨਰੈਲ, ਇਹ ਤੁਸੀਂ ਹੁਣ ਕਮੈਂਟਾਂ ਦੇ ਵਿੱਚ ਤੁਸੀਂ ਲਿਖਣਾ। ਔਰ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਨੂੰ ਡੇਗਣ ਦੀ ਹਰ ਪਾਸਿਓਂ ਕੋਸ਼ਿਸ਼ ਕੀਤੀ ਕਿ ਉਹ ਸ਼ਰਾਬ ਪੀਂਦਾ। ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਅਸਲੀ ਮਾਲ ਖਾ ਕੇ ਸਟੇਜ ਤੇ ਚੜ੍ਹ ਗਿਆ, ਤਾਂ ਉੱਥੇ ਉਹਨੂੰ ਪਤਾ ਨਹੀਂ ਲੱਗਦਾ ਵੀ ਹੋਈ ਕੀ ਜਾਂਦਾ। ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਵੀਡੀਓ ਦੇ ਉੱਤੇ ਮਜ਼ਾਕੀਆ ਵੀਡੀਓ ਬਣ ਜਾਂਦੀਆਂ ਨੇ, ਉਸ ਤੋਂ ਬਾਅਦ ਲੋਕ ਵਾਇਰਲ ਵੀ ਕਰ ਦਿੰਦੇ ਨੇ। ਤੇ ਦੂਜੇ ਪਾਸੇ ਅਜੂ ਜੀ ਕਹਿੰਦੇ ਪੰਥ ਦੇ ਨਾਮ ਤੇ ਵੋਟ ਮੰਗੀ ਜਾਂਦੀ ਹੈ, ਕਿ ਇਹ ਪੰਥਕ ਲੀਡਰ ਨੇ ਜਿਹੜੇ ਨਸ਼ੇ ਕਰਕੇ ਸਟੇਜਾਂ ਤੋਂ ਭਾਸ਼ਣ ਦਿੰਦੇ ਆ, ਫਿਰ ਪਤਾ ਨਹੀਂ ਲੱਗਦਾ ਕਿ ਕਹਿ ਕੀ ਰਹੇ ਨੇ। ਆਪ ਦਾ ਮਜ਼ਾਕ ਖੁਦ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਬਣਾ ਰਹੇ ਨੇ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਉਹਨਾਂ ਨੇ ਨਸ਼ਿਆਂ ਦੀ ਤੋਹਮਤ ਲਾਈ, ਕਹਿੰਦੇ ਜੀ ਇਹ ਨਸ਼ੇ ਖਾ ਪੀ ਕੇ ਆਉਂਦਾ ਪਾਰਲੀਮੈਂਟ ਦੇ ਵਿੱਚ। ਇਹ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ। ਔਰ ਹਰਸਿਮਰਤ ਕੌਰ ਬਾਦਲ ਨੇ ਕਈ ਵਾਰ ਉਹਨਾਂ ਦੇ ਉੱਤੇ ਵੀ ਦੇਖੋ, ਇੱਕ ਵਾਰ ਸਰਦੂਲਗੜ੍ਹ ਜ਼ਿਲ੍ਹਾ ਦੇ ਮਾਨਸਾ ਦੇ ਵਿੱਚ ਜਾਂਦੀ ਹੈ, ਉੱਥੇ ਲੋਕਾਂ ਦੇ ਚਰਚਾ ਦੇ ਵਿੱਚ ਇਹ ਗੱਲ ਵੱਡੇ ਪੱਧਰ ਤੇ ਆਉਂਦੀ ਹੈ, ਕਹਿੰਦੇ ਜੀ ਫੀਮ ਖਾ ਕੇ ਸਟੇਜ ਤੋਂ ਭਾਸ਼ਣ ਦਿੱਤਾ ਗਿਆ। ਇਹ ਗੱਲ ਤਾਂ ਜ਼ਾਹਿਰ ਹੈ ਕਿ ਜਿਹੜੇ ਲੋਕ, ਇਹ ਲੋਕ ਖਾਸ ਕਰਕੇ ਨਸ਼ੇ ਦੇ ਆਦੀ ਤਾਂ ਹੈਗੇ ਨੇ, ਸਮਗਲਰ ਵੀ ਨੇ। ਬਿਕਰਮ ਸਿੰਘ ਮਜੀਠੀਆ ਚਿੱਟੇ ਦੇ ਮਾਮਲੇ ਦੇ ਵਿੱਚ ਬੰਦ ਹੈ। ਵਿੱਚ ਤਾਂ ਲੋਕ ਇਹ ਕਹਿੰਦੇ ਕਹਿੰਦੇ ਜੀ ਜ਼ਿਆਦਾ ਆਮਦਨ ਤੋਂ ਵੱਧ ਜਿਹੜਾ ਕਿ ਮਾਮਲਾ ਉਹਦੇ ਵਿੱਚ ਬੰਦ ਹੈ। ਪਰ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਜ਼ਿਆਦਾ ਆਮਦਨ ਉਹ ਬਣੀ ਕਿੱਦਾਂ ਗੀ? ਉਹ ਇਸੇ ਨਸ਼ਿਆਂ ਦੇ ਕਾਰਨ, ਯਾਨੀ ਚਿੱਟੇ ਦੀ ਸਮਗਲਿੰਗ ਕਰਕੇ ਪੰਜਾਬ ਦੀ ਨੌਜਵਾਨੀ ਡੁਬੋ ਦਿੱਤੀ, ਪੰਜਾਬ ਦੇ ਘਰ ਘਰ ਦੇ ਵਿੱਚ ਅਕਾਲੀ ਦਲ ਨੇ ਚਿੱਟਾ ਪਹੁੰਚਾ ਦਿੱਤਾ। ਇਹ ਮੈਂ ਨਹੀਂ ਕਹਿੰਦਾ, ਇਹ ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ। ਇਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਸੁਣਾਊਂਗਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਮੂੰਹ ਦੇ ਨਾਲ ਕਿਵੇਂ ਕਬੂਲਦੇ ਨੇ ਕਿ ਘਰ ਘਰ ਦੇ ਵਿੱਚ ਅਕਾਲੀ ਦਲ ਨੇ ਚਿੱਟਾ ਕਿਵੇਂ ਪਹੁੰਚਾ ਦਿੱਤਾ। ਔਰ ਉੱਤੋਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅੰਦਰ ਵਾਪਸੀ ਦੀ ਗੱਲ ਕਰਦੇ ਨੇ, ਪਰ ਲੋਕ ਪੰਜਾਬ ਦੇ ਸਮਝਦਾਰ ਨੇ, ਉਹਨਾਂ ਨੂੰ ਪਤਾ ਕਿ ਪੰਜਾਬ ਦੀ ਬਰਬਾਦੀ ਵੱਡੇ ਪੱਧਰ ਤੇ ਕਰਨ ਵਾਲਾ ਅਕਾਲੀ ਦਲ ਹੀ ਹੈ। ਔਰ ਦੂਜੇ ਪਾਸੇ ਜੀ ਅੱਸੀ ਪਰਸੈਂਟ ਨੌਜਵਾਨਾਂ ਦੇ ਵਿੱਚੋਂ ਨੌਜਵਾਨ ਮਰ ਚੁੱਕੇ ਆ ਪੰਜਾਬ ਦੇ ਚਿੱਟੇ ਦੇ ਨਾਲ।
ਕਿਉਂਕਿ ਅਕਸਰ ਮੈਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਦਾ ਹੁੰਦਾ ਕਿ ਅੱਸੀ ਪਰਸੈਂਟ ਆਬਾਦੀ, ਮਤਲਬ ਇੱਕ ਪਿੰਡ ਦੇ ਵਿੱਚੋਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਲਾਸ਼ਾਂ ਉੱਠਣੀਆਂ, ਉਹ ਵੀ ਚਿੱਟੇ ਦੇ ਨਾਲ। ਇਹ ਚਲਾਉਣ ਵਾਲਾ ਕੌਣ ਸੀ? ਕਹਿੰਦੇ ਜੀ ਬਹੁਤ ਵੱਡਾ ਨੈਟਵਰਕ ਆ, ਪੰਜਾਹ ਹਜ਼ਾਰ ਬੰਦਾ ਪੂਰੇ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਏ ਦੇ ਥੱਲੇ ਯਾਨੀ ਕੰਮ ਕਰਦਾ ਸੀ। ਤਾਂ ਜੇਕਰ ਹੁਣ ਤੁਸੀਂ ਇਹ ਵੇਖੋ, ਤੇਰਾਂ ਹਜ਼ਾਰ ਪਿੰਡ ਪੰਜਾਬ ਦਾ, ਇੱਕ ਪਿੰਡ ਦੇ ਵਿੱਚ ਜੇਕਰ ਤਿੰਨ ਬੰਦੇ ਵੀ ਨੇ, ਤੇਰਾਂ ਤੀਆ ਉਨਤਾਲੀ, ਉਨਤਾਲੀ ਹਜ਼ਾਰ ਬੰਦਾ, ਯਾਨੀ ਚਾਲੀ ਹਜ਼ਾਰ ਲਾ ਲਓ, ਪੰਜਾਹ ਲਾ ਲਓ। ਬਿਕਰਮ ਸਿੰਘ ਮਜੀਠੀਆ ਦਾ ਨੈਟਵਰਕ ਐਡਾ ਵੱਡਾ ਸੀ, ਇਸ ਕਰਕੇ ਉਹਦੀ ਚੈਨ ਨੂੰ ਤੋੜਨ ਦੀ ਮੁੱਖ ਮੰਤਰੀ ਨੇ ਕੋਸ਼ਿਸ਼ ਕੀਤੀ। ਤਾਂ ਇਹਨਾਂ ਬਾਦਲਾਂ ਤੋਂ ਸਹਿਣ ਸ਼ਕਤੀ ਹੈ ਜਿਹੜੀ ਉਹ ਖਤਮ ਹੋ ਚੁੱਕੀ, ਔਰ ਹੁਣ ਖਾ ਪੀ ਕੇ ਵਿਚਾਰੇ ਸੁਖਬੀਰ ਸਿੰਘ ਬਾਦਲ ਸਟੇਜਾਂ ਤੋਂ ਆਪਣਾ ਮਜ਼ਾਕ ਬਣਵਾ ਰਹੇ ਨੇ, ਕਿਉਂਕਿ ਲੋਕ ਤਿਆਰ ਹੀ ਰਹਿੰਦੇ ਨੇ, ਕੈਮਰਾ ਸਭ ਦੇ ਹੱਥ ਦੇ ਵਿੱਚ ਹੁੰਦਾ, ਜੇਬਾਂ ਦੇ ਵਿੱਚ ਹੁੰਦਾ। ਉਹ ਕੀ ਕਰਦੇ ਆ ਜੀ? ਕਹਿੰਦੇ ਸੁਖਬੀਰ ਸਿੰਘ ਬਾਦਲ ਜਦੋਂ ਭਾਸ਼ਣ ਦਿੰਦੇ ਆ ਨਾ, ਉਦੋਂ ਉਹਨਾਂ ਦੀ ਇੱਕ ਇੱਕ ਗੱਲ ਤੇ ਗੌਰ ਕੀਤੀ ਜਾਂਦੀ ਹੈ ਕਿ ਕੀ ਬੋਲਣਗੇ, ਕਿਉਂਕਿ ਜ਼ਿਆਦਾ ਤੇਜ਼ ਹੁੰਦਾ ਨਾ ਜਿਹੜਾ ਮਾਲ, ਉਹਦੇ ਵਿੱਚ ਨਹੀਂ ਪਤਾ ਲੱਗਦਾ, ਕਸੂਰ ਉਹਨਾਂ ਦਾ ਵੀ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜੀ ਵੀਡੀਓ ਹੈ ਇਹ ਪੰਜਾਬ ਦੇ ਅੰਦਰ ਵਾਇਰਲ ਹੋ ਚੁੱਕੀ ਹੈ। ਸੋ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ, ਜ਼ਿਆਦਾ ਤੋਂ ਜ਼ਿਆਦਾ ਇਹ ਮੈਸੇਜ ਸਾਡੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ, ਤਾਂ ਕਿ ਸਾਡੇ ਹੋਣਹਾਰ ਨੇਤਾ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਸੁਨੇਹਾ ਜ਼ਰੂਰ ਜਾਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।